ਸੜਕੀ ਦੁਰਘਟਨਾਵਾਂ ਹੁੰਦੀਆਂ ਨੇ, ਕਈ ਜਿਹੜੇ ਜਾਨਵਰ, ਬੇਸਹਾਰਾ ਜਾਨਵਰ ਜ਼ਖਮੀ ਹੋ ਜਾਂਦੇ ਆ, ਉਹਨਾਂ ਦੀ ਸਾਂਭ ਸੰਭਾਲ ਕਿਵੇਂ ਹੁੰਦੀ ਹੈ? ਅਸੀਂ ਇਸ ਵੇਲੇ ਅੰਮ੍ਰਿਤਸਰ ਪਿੰਡ ਫਤਿਹਗੜ੍ਹ ਸ਼ੁਕਰਚੱਕ 'ਚ ਮੌਜੂਦ ਹਾਂ, ਜਿੱਥੇ 300 ਤੋਂ ਵੱਧ ਕੁੱਤੇ, ਸਟ੍ਰੇ ਡੌਗਸ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਜੋ ਪੈਰਲਾਈਜ਼ਡ ਹੋ ਚੁੱਕੇ ਨੇ, ਜੋ ਜ਼ਖਮੀ ਹੋ ਜਾਂਦੇ ਨੇ।
ਮੇਨ ਏਮ ਜਿਹੜਾ ਸਾਡੀ ਟਰਸਟ ਦਾ ਹੈ ਨਾ, ਉਹ ਪੋਪੂਲੇਸ਼ਨ ਕੰਟਰੋਲ ਹੈ ਡੌਗਸ ਦੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਪੋਪੂਲੇਸ਼ਨ ਹੈ। ਆਲਮੋਸਟ I think 40,000 ਤੋਂ ਉੱਪਰ ਸਟਰੀਟ ਡੌਗਸ ਨੇ।
ਕਈ ਲੋਕੀ ਵੀ ਅੱਜ ਕੱਲ ਪੱਥਰ ਮਾਰ ਕੇ ਸੋਚਦੇ ਕਿ ਚਲੋ ਆਪਾਂ ਗੱਲ ਟਾਲ ਦਈਏ, ਪਰ ਨਹੀਂ, ਪੱਥਰ ਮਾਰਨਾ ਕਿਸੇ ਗੱਲ ਦਾ ਸੋਲੂਸ਼ਨ ਨਹੀਂ ਹੈ। ਲਵ ਐਂਡ ਕੇਅਰ he solution ਹੈਗਾ।
ਨੂਰ ਇਹਦਾ ਨਾਮ ਹੈ। ਇਹ ਦੇਖੋ, ਇਹ ਇੱਕ ਹਫਤਾ ਪਹਿਲਾਂ ਜਿਹੜੀ ਰੈਸਕਿਊ ਕੀਤੀ ਹੈ, ਕਿਸੇ ਨੇ ਇਹਨੂੰ ਅੱਖਾਂ ਹੀ ਕੱਢਤੀਆਂ, ਪੂਰੇ ਇਹਦੇ ਆਈਬਾਲਸ ਹੀ ਦੇਖੋ ਬਾਹਰ ਕੱਢ ਦਿੱਤੇ ਨੇ। ਔਰ ਮੇਬੀ, ਸਾਨੂੰ ਤੇ ਲੱਗਦਾ ਜਿਸ ਤਰ੍ਹਾਂ ਬਲੈਕ ਮੈਜਿਕ ਵਾਲੇ ਆ, ਕਾਲਾ ਡੌਗ ਹੈ।
ਸ਼ਰਾਰਤ ਦੇ ਮਾਰੇ ਕੱਢੇ ਕਿਸੇ ਨੇ?
ਉਹ ਤੇ ਕੋਈ ਆਪਣੇ ਡੌਗ ਨੂੰ ਸੈਰ ਕਰਾ ਰਿਹਾ ਸੀ, ਉਹਨੇ ਇਹਦੀ ਰੋਣ ਦੀ ਆਵਾਜ਼ ਸੁਣੀ ਤੇ ਉਹਨੇ ਪਿਕ ਕਰਕੇ ਇੱਥੇ ਲੈ ਆਇਆ।
ਸਰ, ਮੁਸੀਬਤਾਂ ਤੇ ਵੈਸੇ ਇੰਨੀਆਂ ਫੇਸ ਆਊਟ ਲੋਕਾਂ ਵੱਲੋਂ ਹੀ ਕਰਨੀਆਂ ਪੈਂਦੀਆਂ, ਪਰ ਡੌਗਸ ਵੱਲੋਂ ਨਹੀਂ। ਉਹ ਵੀ ਸਾਨੂੰ ਪੂਰੀ ਤਰ੍ਹਾਂ ਅਪਣਾਉਂਦੇ ਹੈ ਤੇ ਅਸੀਂ ਵੀ ਉਹਨਾਂ ਨੂੰ ਪੂਰੀ ਆਪਣੇ ਬੱਚਿਆਂ ਵਾਂਗ ਹੀ ਕੇਅਰ ਕਰਦੇ ਹਾਂ। ਸਾਡੇ ਕੋਲ ਅਪਰੋਕਸ 235 ਡੌਗਸ ਨੇ ਇਸ ਟਾਈਮ। ਪੈਰਾਲਾਈਜ਼ ਵੀ ਨੇ, ਟਿਊਮਰਸ ਵਾਲੇ ਵੀ ਨੇ। ਡੇਲੀ ਦੇ ਸਾਡੇ ਦੋ ਤੋਂ ਤਿੰਨ ਡੌਗਸ ਆਉਂਦੇ ਆਉਂਦੇ।
ਅਸੀਂ ਅਕਸਰ ਬਹੁਤ ਸਾਰੇ ਲੋਕ ਦੇਖਦੇ ਹਾਂ ਜੋ ਘਰਾਂ ਦੇ ਵਿੱਚ ਮਹਿੰਗੀਆਂ ਜੋ ਬਰੀਡਸ ਨੇ ਕੁੱਤਿਆਂ ਦੀਆਂ, ਉਹ ਕੁੱਤੇ ਘਰਾਂ ਦੇ ਵਿੱਚ ਰੱਖਦੇ ਨੇ, ਪਾਲਤੂ ਕੁੱਤੇ, ਜਿਨ੍ਹਾਂ ਨੂੰ ਬਹੁਤ ਪਿਆਰ ਨਾਲ ਪਾਲਿਆ ਜਾਂਦਾ ਹੈ। ਪਰ ਜੋ ਸਟ੍ਰੇ ਡੌਗਸ ਨੇ, ਅਵਾਰਾ ਕੁੱਤੇ ਨੇ, ਉਹਨਾਂ ਦਾ ਜਿਹੜਾ ਖਿਆਲ ਹੈ ਉਸ ਤਰੀਕੇ ਨਾਲ ਰੱਖਿਆ ਨਹੀਂ ਜਾਂਦਾ। ਪਰ ਸੜਕੀ ਜਿਹੜੇ ਦੁਰਘਟਨਾਵਾਂ ਹੁੰਦੀਆਂ ਨੇ, ਕਈ ਜਿਹੜੇ ਜਾਨਵਰ, ਬੇਸਹਾਰਾ ਜਾਨਵਰ ਜ਼ਖਮੀ ਹੋ ਜਾਂਦੇ ਆ, ਉਹਨਾਂ ਦੀ ਸਾਂਭ ਸੰਭਾਲ ਕਿਵੇਂ ਹੁੰਦੀ ਹੈ? ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਪਿੰਡ ਫਤਿਹਗੜ੍ਹ ਸ਼ੁਕਰਚੱਕ 'ਚ ਮੌਜੂਦ ਹਾਂ, ਜਿੱਥੇ 300 ਤੋਂ ਵੱਧ ਕੁੱਤੇ, ਸਟ੍ਰੇ ਡੌਗਸ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਜੋ ਪੈਰਲਾਈਜ਼ਡ ਹੋ ਚੁੱਕੇ ਨੇ, ਜੋ ਜ਼ਖਮੀ ਹੋ ਜਾਂਦੇ ਨੇ। ਸੋ ਜੋ ਇਹ ਸੇਵਾ ਕਰ ਰਹੇ ਨੇ ਅਨੀਤਪਾਲ ਕੌਰ ਛੀਨਾ, ਉਹਨਾਂ ਨੇ ਇਸ ਕੰਮ ਦੇ ਪਿੱਛੇ ਆਪਣੀ ਨੌਕਰੀ ਤੱਕ ਛੱਡ ਦਿੱਤੀ ਤੇ ਇਹਨਾਂ ਬੇਸਹਾਰਾ ਜਾਨਵਰਾਂ ਦਾ ਜਿਹੜਾ ਮੋਹ ਸੀਗਾ ਉਹ ਜਾਗਿਆ ਤੇ ਸੇਵਾ ਦਿਨ ਰਾਤ ਇੱਕ ਕੀਤੀ ਹੈ। ਤਾਂ ਤੁਸੀਂ ਪੂਰਾ ਜਿਹੜਾ ਇਹ ਸੈਂਟਰ ਆ ਦੇਖ ਸਕਦੇ ਹੋ ਕਿ ਹਰ ਇੱਕ ਚੀਜ਼ ਨਿੱਕੀ ਤੋਂ ਮੋਟੀ ਜਿਹੜੀ ਇੱਥੇ ਹੈ, ਉਹ ਬੇਸਹਾਰਾ ਜਾਨਵਰਾਂ ਵਾਸਤੇ ਰੱਖੀ ਹੋਈ ਹੈ। ਵਧੇਰੀ ਜਿਹੜੀ ਗੱਲਬਾਤ ਹੈ ਉਹ ਅਸੀਂ ਅਨੀਤਪਾਲ ਕੌਰ ਛੀਨਾ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਐਡਾ ਵੱਡਾ ਜਿਹੜਾ ਸੇਵਾ ਦਾ ਬੀੜਾ ਚੁੱਕਿਆ, ਸਭ ਤੋਂ ਪਹਿਲੇ ਸ਼ੁਰੂਆਤ ਕਦੋਂ ਹੋਈ ਇਹਦੀ? ਤੇ ਕਈ ਵਾਰ ਹੁੰਦਾ ਅਸੀਂ ਪਾਲਤੂ ਜਿਹੜੇ ਡੌਗਸ ਹੁੰਦੇ ਆ ਮਹਿੰਗੀਆਂ ਬਰੀਡਾਂ ਵਾਲੇ, ਉਹਨਾਂ ਨੂੰ ਅਸੀਂ ਬਹੁਤ ਸੈਂਸਿਟੀਵਿਟੀ ਨਾਲ ਰੱਖਦੇ ਹਾਂ, ਪਰ ਇੱਥੇ ਜਿਹੜੇ ਹਾਲਾਤ ਦੇਖੇ ਅਸੀਂ, ਉਹ ਉਸ ਤੋਂ ਜ਼ਿਆਦਾ ਵੱਧ ਜਿਹੜੀ ਕੇਅਰ ਕੀਤੀ ਜਾ ਰਹੀ ਹੈ।
ਹਾਂਜੀ, ਸ਼ੁਰੂਆਤ ਤੇ ਦੇਖੋ ਸਾਡੇ ਜਿਹੜੇ ਫਾਊਂਡਰ ਨੇ ਨਰੇਨ ਸਿੰਘਾਨੀ ਤੇ ਆਸ਼ਾ ਜੀ, ਉਹਨਾਂ ਦੇ ਜਿਹੜੇ ਵਾਈਫ ਨੇ, ਉਹ ਅਮਰੀਕਾ ਰਹਿੰਦੇ ਨੇ, ਤਾਂ ਮੇਨ ਤੇ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ ਤੇ ਚਲੋ ਬਾਕੀ ਆ ਕਿ ਸਾਡੇ ਖਿਆਲਾਤ ਮਿਲੇ, ਉਹਨਾਂ ਨੂੰ ਮੇਰੇ ਤੇ ਟਰਸਟ ਹੋਇਆ ਤੇ ਅਸੀਂ ਮਿਲ ਕੇ ਜਿਹੜਾ ਆ ਇਹ ਪ੍ਰੋਜੈਕਟ ਫਰਵਰੀ 2020 ਦੇ ਵਿੱਚ ਸਟਾਰਟ ਕੀਤਾ ਸੀ। ਸੋ ਛੋਟੇ ਲੈਵਲ ਤੋਂ ਸਟਾਰਟ ਕੀਤਾ ਇੱਕ ਰੈਂਟਡ ਬਿਲਡਿੰਗ ਦੇ ਵਿੱਚ, ਸਕੂਲ ਦੇ ਵਿੱਚ, ਬਟ ਫਿਰ ਸਾਨੂੰ ਲੱਗਿਆ ਕਿ ਨਹੀਂ, ਇੰਨਾ ਜ਼ਿਆਦਾ ਮੰਥਲੀ ਰੈਂਟ ਦੇ ਰਹੇ ਆ, ਆਪਣੀ ਜਗ੍ਹਾ ਹੋਣੀ ਜ਼ਰੂਰੀ ਹੈ। ਸੋ ਇਹ ਫਿਰ ਜਿਹੜੀ ਲੈਂਡ ਆ, ਇਹ ਮੇਰੇ ਕੋਲ ਸੀਗੀ, ਤੋ ਇਸ ਲੈਂਡ ਦੇ ਵਿੱਚ ਫਿਰ ਅਸੀਂ ਇਹ ਪ੍ਰੋਜੈਕਟ ਸਟਾਰਟ ਕੀਤਾ 4 ਸਾਲ ਪਹਿਲਾਂ।
ਸੋ ਮੇਨ ਜਿਹੜਾ ਮੋਟਿਵ ਆ, ਉਹ ਕੀ ਹੈ? ਕਿੰਨੇ ਹੁਣ ਤੱਕ ਜਿਹੜੇ ਕੁੱਤੇ ਆ ਉਹ ਇੱਥੇ ਰੱਖੇ ਹੋਏ ਤੁਸੀਂ?
ਹਾਂਜੀ, ਮੇਨ ਏਮ ਜਿਹੜਾ ਸਾਡੀ ਟਰਸਟ ਦਾ ਹੈ ਨਾ, ਉਹ ਪੋਪੂਲੇਸ਼ਨ ਕੰਟਰੋਲ ਹੈ ਡੌਗਸ ਦੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਪੋਪੂਲੇਸ਼ਨ ਆ, ਆਲਮੋਸਟ I think 40,000 ਤੋਂ ਉੱਪਰ ਸਟਰੀਟ ਡੌਗਸ ਨੇ ਤੇ ਐਵਰੀ 6 ਮੰਥਸ ਜਿਹੜੀਆਂ ਫੀਮੇਲਸ ਆ, 6-6, 7-7 ਬੱਚੇ ਦਿੰਦੀਆਂ ਨੇ। ਫਿਰ ਕਰੂਐਲਿਟੀ ਬਹੁਤ ਹੈ, ਹਿਊਮਨ ਐਨੀਮਲ ਕਨਫਲਿਕਟ ਬਹੁਤ ਹੈ, ਕਿਉਂਕਿ ਕਈ ਹਿਊਮਨਸ ਨੇ ਉਹ ਜ਼ਿਆਦਾ ਕੰਫਰਟੇਬਲ ਨਹੀਂ ਆ ਇਹਨਾਂ ਦੇ ਨਾਲ। ਫੀਡਰਸ ਤੇ ਉਹਨਾਂ ਨੂੰ ਤੇ ਕੋਈ ਪ੍ਰੋਬਲਮ ਨਹੀਂ ਹੈ ਫੀਡ ਕਰਨ ਦੀ। ਤੋ ਫਿਰ ਅਸੀਂ ਇਹੀ ਸੋਚਿਆ ਕਿ ਫਿਰ ਐਕਸੀਡੈਂਟਸ ਹੋ ਰਹੇ ਨੇ, ਬਿਮਾਰ ਹੋ ਰਹੇ ਨੇ ਡੌਗਸ, ਤੋ ਅਲਟੀਮੇਟਲੀ ਇਹਦਾ ਜੋ ਸੋਲੂਸ਼ਨ ਸਾਨੂੰ ਲੱਗਿਆ ਨਾ, ਉਹੀ ਆ ਕਿ ਇਹਨਾਂ ਦੀ ਪੋਪੂਲੇਸ਼ਨ ਨੂੰ ਕੰਟਰੋਲ ਕਰੀਏ। ਥੋੜੇ ਡੌਗਸ ਹੋਣਗੇ ਤਾਂ ਇਹਨਾਂ ਦਾ ਜਿਹੜਾ ਲਿਵਿੰਗ ਹੈ, ਇਹਨਾਂ ਦੀ ਵੀ ਜਿਹੜੀ ਹੈਲਦੀ ਹੋਏਗੀ ਔਰ ਹਿਊਮਨ ਐਨੀਮਲ ਕਨਫਲਿਕਟ ਜਿਹੜਾ ਆ, ਉਹ ਵੀ ਘਟ ਜਾਏਗਾ।
ਸੋ ਤੁਹਾਡੇ ਤੱਕ ਜਿਵੇਂ ਇੰਨੇ ਜ਼ਿਆਦਾ ਜਿਹੜੇ ਜਾਨਵਰ ਪਹੁੰਚਦੇ ਆ, ਉਹ ਕਿਵੇਂ ਪਹੁੰਚਦੇ ਆ? ਬਾਕੀ ਹੋਰ ਕਿਹਨਾਂ ਨਾਲ ਜਿਹੜਾ ਸਹਿਯੋਗ ਮਿਲਦਾ?
ਸਾਡੀ ਵੈਨ ਹੈ ਜੀ, 11 12 ਡੌਗ ਸਾਡੀ ਵੈਨ ਕਲੈਕਟ ਕਰਦੀ ਹੈ। ਬਾਕੀ ਸਾਡੇ ਵਾਲੰਟੀਅਰਸ ਬਹੁਤ ਜ਼ਿਆਦਾ ਹੈਲਪਫੁਲ ਨੇ, ਇੱਕ ਇੱਕ, ਦੋ ਦੋ, ਤਿੰਨ ਤਿੰਨ ਉਹ ਖੁਦ ਲੈ ਕੇ ਆ ਰਹੇ ਨੇ ਜਾਂ ਛੋਟੇ ਈ ਰਿਕਸ਼ਾ ਆ। ਹੁਣ ਸਾਡੇ ਨਾਲ ਦੋ ਐਨਜੀਓਜ਼ ਹੋਰ ਜੁੜੀਆਂ ਨੇ। ਪੋਜ਼ਿਟਿਵ ਸੈਂਚੁਰੀ ਸਾਡੀ ਰੈਸਕਿਊ ਪਾਰਟਨਰ ਹੈ ਔਰ ਉਹਨਾਂ ਦਾ ਤੇ ਕੰਮ ਹੀ ਜਿਹੜਾ ਹੈਗਾ ਆ ਇੰਜਰਡ ਐਂਡ ਸਿਕ ਡੌਗਸ ਜਿਹੜੇ ਨੇ, ਉਹਨਾਂ ਦੀ ਫਾਊਂਡਰ ਅਮਿਤਾ ਹੈ, ਉਹ ਟੋਰਾਂਟੋ ਤੋਂ ਹੈ। ਸੋ ਉਹਨਾਂ ਦਾ ਬਹੁਤ ਜ਼ਿਆਦਾ ਸਾਥ ਹੈ ਮੇਰੇ ਨਾਲ। ਬਿਲਡਿੰਗ ਆ ਦੇਖੋ, ਨਾਲ ਹੀ ਸਾਡਾ ਇੱਕੋ ਹੀ ਕੰਪਲੈਕਸ ਹੈ, ਸੋ ਇੱਥੋਂ ਹੀ ਅਸੀਂ ਸਾਰਾ ਆਪਰੇਟ ਕਰਦੇ ਹਾਂ ਸਾਰਾ ਕੁਝ। ਸੈਕਿੰਡ ਇੱਕ ਜ਼ਰੀਆ ਨਵੀਂ ਐਨਜੀਓ ਆ, ਉਹ ਵੀ ਸਾਨੂੰ ਜਿਹੜੇ ਆ ਰੋਜ਼ ਇੱਕ ਦੋ ਵਲੰਟੀਅਰਸ ਦੇ ਨਾਲ ਟਾਈ ਅਪ ਕਰਕੇ ਉਹ ਵੀ ਡੌਗਸ ਸਾਨੂੰ ਦੇ ਕੇ ਜਾਂਦੇ ਨੇ।
ਜਿਹੜੇ ਪੱਕੇ ਇੱਥੇ ਡੌਗਸ ਰੱਖੇ ਹੋਏ ਆ, ਉਹ ਕਿੰਨੇ ਕੁ ਨੇ ਤੇ ਉਹਨਾਂ ਨੂੰ ਪ੍ਰੋਬਲਮਸ ਕੀ ਕੀ ਨੇ?
ਪੱਕੇ ਡੌਗਸ ਜਿਹੜੇ ਨੇ, ਉਹ ਇਦਾਂ ਹੀ ਆ ਕਿ ਪੋਜ਼ਿਟਿਵ ਸੈਂਚੁਰੀ ਨੇ ਜਾਂ ਅਸੀਂ ਜਦੋਂ ਸਟਾਰਟ ਕੀਤਾ ਸੀ ਨਾ, ਉਦੋਂ ਅਸੀਂ ਕੋਈ ਵੀ ਸਾਨੂੰ ਇੰਜਰਡ ਸਿਕ ਮਿਲਦਾ ਸੀ, ਅਸੀਂ ਲੈ ਆਏ। ਕੋਈ ਬੱਚਾ ਆ ਗਿਆ, 2 ਮਹੀਨੇ 3 ਮਹੀਨੇ ਸਾਡੇ ਕੋਲ ਰਹਿ ਗਿਆ ਰਿਕਵਰੀ ਲਈ, ਉਸ ਤੋਂ ਬਾਅਦ ਕੋਈ ਹੈ ਹੀ ਨਹੀਂ, ਕਿੱਥੇ ਛੱਡੀਏ ਉਹਨਾਂ ਨੂੰ? ਇਸ ਤਰ੍ਹਾਂ ਕਰਕੇ ਹੀ ਸਾਡੇ ਦੋਨਾਂ ਦੇ ਕੋਲ ਆਲਮੋਸਟ 100 125 ਡੌਗਸ ਆ, ਜਿਹੜੇ ਤੁਸੀਂ ਬਾਹਰੋਂ ਜਦੋਂ ਦੇਖੇ, ਸਾਰੇ ਡੌਗਸ ਰੈਸਕਿਊ ਡੌਗਸ ਨੇ, ਜਿਨ੍ਹਾਂ ਨੂੰ ਨਾ ਕਿਸੇ ਨੇ ਅਡਾਪਟ ਕੀਤਾ ਔਰ ਨਾ ਹੀ ਸਾਡਾ ਹੌਸਲਾ ਪਿਆ ਕਿ ਇਹਨਾਂ ਨੂੰ ਇਦਾਂ ਹੀ ਅਸੀਂ ਸੜਕਾਂ ਤੇ ਛੱਡ ਦਈਏ।
ਹੁਣ ਤੱਕ ਕਿੰਨੇ ਜਿਹੜੇ ਡੌਗਸ ਹੈ ਜਿਨ੍ਹਾਂ ਦਾ ਇਲਾਜ ਕਰ ਚੁੱਕੇ ਹੋ ਤੇ ਕਰਕੇ ਵਾਪਸ ਛੱਡੇ?
ਹੁਣ ਤੇ ਹਜ਼ਾਰਾਂ ਹੀ ਡੌਗਸ ਨੇ, ਕਾਊਂਟਲੈਸ ਹੈ। ਹਾਂ, ਬਹੁਤ ਡੌਗਸ ਹੈ, ਆ ਹੀ ਰਹੇ ਆ। ਹੁਣ ਇਸ ਟਾਈਮ ਤੇ ਵੀ ਇੱਧਰ ਜਿਹੜੀ ਆ ਪੋਜ਼ਿਟਿਵ ਸੈਂਚੁਰੀ ਦੇ ਸਾਈਡ ਤੇ 100 ਪਲੱਸ ਡੌਗਸ ਅੰਡਰ ਟਰੀਟਮੈਂਟ ਨੇ। ਸੈਕਿੰਡ ਪ੍ਰੋਜੈਕਟ ਆ ਦੇਖੋ ਸਾਡਾ ਪੈਰਾਲਾਈਜ਼ਡ ਦਾ ਆ। ਕੋਈ ਵੀ ਡੌਗ ਪੈਰਾਲਾਈਜ਼ਡ ਹੈ, ਡਿਸੇਬਲਡ ਹੈ, ਅਸੀਂ ਕਦੀ ਰਿਫਿਊਜ਼ ਨਹੀਂ ਕੀਤਾ ਉਹਨੂੰ।
ਇਹਦੇ 'ਚ ਵੀ ਆ ਤੁਸੀਂ ਦੇਖ ਲਓ, ਇਹ ਜਿੰਨੀ ਕਿ ਇਹਨਾਂ ਦੀ ਲਾਈਫ ਹੈ, ਇਹ ਆਪਣਾ ਇੱਥੇ ਅਸੀਂ ਇਹਨਾਂ ਦੀ ਕੇਅਰ ਕਰੀਦੀ ਹੈ, ਖਾਣਾ ਵਗੈਰਾ ਖਵਾਈਦਾ ਆ, ਪਲੱਸ ਇਹਨਾਂ ਦੀਆਂ ਉਹ ਟਰਾਲੀਜ਼ ਨੇ, ਉਹਨਾਂ ਤੇ ਪਾ ਕੇ ਅਸੀਂ ਇਹਨਾਂ ਨੂੰ ਜਿਹੜਾ ਆ ਥੋੜਾ ਜਿਹਾ ਇਹ ਘੁਮਾ ਲਈਦਾ ਆ ਬਾਹਰ।
ਸੋ ਪੂਰੇ ਜਿਹੜੀ ਸਾਫ ਸਫਾਈ ਉਹ ਵੀ ਦੇਖੀ ਜਾ ਰਹੀ ਹੈ। ਕਈ ਵਾਰੀ ਹੁੰਦਾ ਕਿ ਇੱਕ ਜਾਂ ਦੋ ਡੌਗਸ ਹੁੰਦੇ ਆ, ਸਮੈਲ ਬਹੁਤ ਜ਼ਿਆਦਾ ਹੁੰਦੀ ਹੈ। ਇੱਥੇ ਕਈ ਡੌਗਸ ਨੇ, ਪਰ ਫਿਰ ਵੀ ਪੂਰਾ ਜਿਹੜਾ ਧਿਆਨ ਰੱਖਿਆ ਜਾ ਰਿਹਾ।
ਸਾਰਾ ਦਿਨ ਬਹੁਤ ਜ਼ਿਆਦਾ। ਆਲਮੋਸਟ ਸਾਡੇ ਕੋਲ ਇੱਧਰ ਟਰਸਟ ਵਾਲੀ ਸਾਈਡ ਤੇ ਚਾਰ ਸਵੀਪਰ ਨੇ ਔਰ ਪੋਜ਼ਿਟਿਵ ਵਾਲੀ ਸੈਂਚੁਰੀ ਵਾਲੀ ਸਾਈਡ ਤੇ ਵੀ ਆਲਮੋਸਟ 5 ਟੂ 6 ਸਵੀਪਰਸ ਨੇ, ਜਿਨ੍ਹਾਂ ਦਾ ਕੰਮ ਸਾਰਾ ਦਿਨ ਸਫਾਈ ਕਰਨਾ ਆ।
ਉਹਨਾਂ ਨੂੰ ਵੀਲ ਕਾਰ ਜਾਂ ਚੇਅਰ ਲਾ ਕੇ ਤੇ ਥੋੜਾ ਰਨਿੰਗ ਵੀ ਕਰਾਉਂਦੇ ਹੋ?
ਆ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣੀ ਆ ਨਾਲ, ਇਹ ਆਸ਼ੀ ਹੈ ਔਰ ਪੋਜ਼ਿਟਿਵ ਸੈਂਚੁਰੀ ਦਾ ਇਹ ਸਾਰਾ ਦੇਖਦੀ ਹੈ।
ਸੋ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਨੇ ਵੇਖਣੀਆਂ ਪੈਂਦੀਆਂ ਨੇ? ਇੱਕ ਪਾਸੇ ਤੇ ਹੁੰਦਾ ਨਾ ਕਿ ਇੱਕ ਦੋ ਡੌਗਸ ਨੂੰ ਸਾਂਭਦੇ ਆ ਤੇ ਬਹੁਤ ਔਖਾ ਲੱਗਦਾ ਹੈ।
ਸਰ, ਮੁਸੀਬਤਾਂ ਤੇ ਵੈਸੇ ਇੰਨੀਆਂ ਫੇਸ ਆਊਟ ਲੋਕਾਂ ਵੱਲੋਂ ਹੀ ਕਰਨੀਆਂ ਪੈਂਦੀਆਂ, ਪਰ ਡੌਗਸ ਵੱਲੋਂ ਨਹੀਂ। ਉਹ ਵੀ ਸਾਨੂੰ ਪੂਰੀ ਤਰ੍ਹਾਂ ਅਪਣਾਉਂਦੇ ਹੈ ਤੇ ਅਸੀਂ ਵੀ ਉਹਨਾਂ ਨੂੰ ਪੂਰੀ ਆਪਣੇ ਬੱਚਿਆਂ ਵਾਂਗ ਹੀ ਕੇਅਰ ਕਰਦੇ ਹਾਂ। ਸਾਡੇ ਕੋਲ ਅਪਰੋਕਸ 235 ਡੌਗਸ ਨੇ ਇਸ ਟਾਈਮ, ਪੈਰਾਲਾਈਜ਼ ਵੀ ਨੇ, ਟਿਊਮਰਸ ਵਾਲੇ ਵੀ ਨੇ। ਡੇਲੀ ਦੇ ਸਾਡੇ 2 ਤੋਂ 3 ਡੌਗਸ ਆਂਦੇ ਹੀ ਆਂਦੇ ਹੈ।
ਸੋ ਕਿਵੇਂ ਸਾਂਭ ਸੰਭਾਲ ਕੀਤੀ ਜਾਂਦੀ ਉਹਨਾਂ ਨੂੰ? ਕਈ ਵਾਰ ਹੁੰਦਾ ਕਿ ਕਈ ਖਿੱਚ ਜਾਂਦੇ ਆ, ਜਾਂ ਉਹਨਾਂ ਨੂੰ ਕਿਵੇਂ ਮੈਨੇਜ ਕਰਦੇ ਹੋ, ਹਰ ਇੱਕ ਚੀਜ਼ ਨੂੰ ਕਿੱਦਾਂ ਸੰਭਾਲਦੇ ਹੋ?
ਸਰ, ਹਰ ਹਰ ਇੱਕ ਚੀਜ਼ ਕਰਨ ਦਾ ਇੱਕ ਟੈਕਲ ਹੁੰਦਾ ਹੈ। ਦੇਖੋ, ਜਿਵੇਂ ਕਈ ਲੋਕੀ ਵੀ ਅੱਜਕੱਲ ਪੱਥਰ ਮਾਰ ਕੇ ਸੋਚਦੇ ਕਿ ਚਲੋ ਆਪਾਂ ਗੱਲ ਟਾਲ ਦਈਏ, ਪਰ ਨਹੀਂ, ਪੱਥਰ ਮਾਰਨਾ ਕਿਸੇ ਗੱਲ ਦਾ ਸੋਲੂਸ਼ਨ ਨਹੀਂ ਹੈ। ਲਵ ਐਂਡ ਕੇਅਰ he solution ਹੈਗਾ। ਸੋ ਜਦੋਂ ਅਸੀਂ ਇਹਨਾਂ ਨੂੰ ਕਈ ਪਿਆਰ ਦਿੰਦੇ ਆ ਤੇ ਇਹ ਵੀ ਬਦਲ ਜਾਂਦੇ ਹੈ। ਨੋ ਡਾਊਟ, ਉਹ ਜਦੋਂ ਸਾਡੇ ਕੋਲ ਆਉਂਦੇ ਹੈ ਤੇ ਕਈ ਵਾਰੀ ਉਹ ਮਤਲਬ ਸਾਡੇ ਨਾਲ ਵੀ ਥੋੜਾ ਰੂਡ ਹੁੰਦੇ ਹੈ, ਪਰ ਜਦੋਂ ਉਹਨਾਂ ਨੂੰ ਲਵ ਐਂਡ ਕੇਅਰ ਮਿਲਦਾ ਹੈ ਤੇ ਉਹ ਆਪੇ ਠੀਕ ਹੋ ਜਾਂਦੇ ਹੈ। ਸੋ ਲਵ ਐਂਡ ਕੇਅਰ ਚੀਜ਼ ਜਿਹੜੀ ਹੈਗੀ ਹੈ, ਉਹ ਸਾਰੀ ਚੀਜ਼ ਦਾ ਹੱਲ ਹੈਗਾ, ਇੱਕ ਸੋਲੂਸ਼ਨ ਹੈ।
ਬਾਕੀ ਡਿਊਟੀਆਂ ਡਿਸਟ੍ਰੀਬਿਊਟ ਕੀਤੀਆਂ ਹੋਈਆਂ ਨੇ, ਸਭ ਨੂੰ ਪਤਾ ਹੈ। ਹੁਣ ਜਿਸ ਤਰ੍ਹਾਂ ਇਹ ਵਿਕਰਮ ਹੈ, ਇਹਦੀ ਡਿਊਟੀ 24 ਆਵਰਸ ਇੱਥੇ ਹੈ, ਇਹਨੇ ਸੌਣਾ ਵੀ ਇੱਥੇ ਹੀ ਹੈ। ਇਹਦਾ ਇੰਨਾ ਪਿਆਰ ਪੈਰਾਲਾਈਜ਼ ਬੱਚਿਆਂ ਦੇ ਨਾਲ ਹੈ, ਸਾਰਾ ਦਿਨ ਇਹਨੇ ਦੀ ਸਾਫ ਸਫਾਈ, ਕੇਅਰ ਕਰਨੀ ਹੈ। ਇਹ ਵਿਕਰਮ, ਹਰ ਬੰਦੇ ਨੂੰ ਇੱਥੇ ਪਤਾ ਹੈ ਕਿ ਮੇਰੀ ਡਿਊਟੀ ਕੀ ਹੈ, ਉਹਦੇ ਅਕੋਰਡਿੰਗਲੀ ਹੀ ਸਾਰੇ ਆਪਣੇ ਆਪਣੇ ਕੰਮ ਕਰਦੇ ਨੇ।
ਅੱਜ ਕੱਲ੍ਹ ਤੇ ਹੁੰਦਾ ਕਿ ਵਧੀਆ ਕੰਮ ਕਰ ਰਹੇ ਆ ਤੇ ਬਾਹਰ ਚਲੇ ਜਾਈਏ ਜਾਂ ਕਿਸੇ ਨੂੰ ਨਾਲ ਲੈ ਜਾਈਏ। ਤੁਹਾਡੇ ਮਨ ਦੇ ਵਿੱਚ ਜਿਹੜੀ ਇਹ ਸੇਵਾ ਭਾਵਨਾ ਜਾਗੀ ਹੈ, ਕਦੋਂ ਤੋਂ ਜਾਗੀ ਹੈ ਤੇ ਸ਼ੁਰੂ ਤੋਂ ਐਨੀਮਲ ਲਵਰ ਰਹੇ ਹੋ?
ਹਾਂਜੀ, ਬਚਪਨ ਤੋਂ ਹੀ ਹੈ। ਬਾਕੀ ਨੂਰ ਨੂੰ ਕਰਾਇਆ, ਹਾਂ। ਬਾਕੀ ਜਿਹੜਾ ਹੈਗਾ ਆ, ਇਹ ਪਰਮਾਤਮਾ ਦੀ ਦੇਣ ਹੈ। ਮਤਲਬ ਅਗਰ ਪਰਮਾਤਮਾ ਨੇ ਸੇਵਾ ਲੈਣੀ ਆ ਤੇ ਤੁਹਾਡੇ ਮਾਈਂਡ ਨੂੰ ਉਸ ਹਿਸਾਬ ਨਾਲ ਮੈਨੂੰ ਲੱਗਦਾ ਪਰਮਾਤਮਾ ਇੰਨਾ ਸੇਵਾ ਤੇ ਭਾਵਨਾ ਤੇ ਸੀਗੀ, ਪਿਆਰ ਵੀ ਸੀਗਾ। ਨੂਰ ਨੂੰ ਲੈ ਆਓ, ਨੂਰ ਕੋ ਲੈ ਆਓ। ਪਰ ਮੈਂ ਵੀ ਖੁਦ ਹੈਰਾਨ ਆ ਕਿ ਇੰਨਾ ਜ਼ਿਆਦਾ ਜਿਹੜਾ ਅਸੀਂ ਇਸ ਚੀਜ਼ ਦੇ ਅੰਦਰ ਹੁਣ ਐਂਟਰ ਹੋ ਚੁੱਕੇ ਆ, ਇਹ ਉਹੀ ਕੁਦਰਤ ਪਰਮਾਤਮਾ।
ਕਿਹੜੇ ਕਿਹੜੇ ਕੇਸ ਐਸੇ ਦੇਖਦੇ ਹੋ ਜੋ ਹੈਰਾਨ ਕਰ ਦਿੰਦੇ ਆ, ਪਰੇਸ਼ਾਨ ਕਰ ਦਿੰਦੇ ਆ?
ਆ ਤੁਹਾਨੂੰ ਹੁਣੇ ਹੀ ਦਿਖਾਉਨੇ ਆ। ਆਹ ਕੇਸ ਦੇਖੋ ਤੁਸੀਂ, ਇਹ ਫੀਮੇਲ ਹੈ ਡੌਗ, ਨੂਰ ਇਹਦਾ ਨਾਮ ਹੈ। ਇਹ ਦੇਖੋ, ਇਹ ਇੱਕ ਹਫਤਾ ਪਹਿਲਾਂ ਜਿਹੜੀ ਰੈਸਕਿਊ ਕੀਤੀ ਹੈ, ਕਿਸੇ ਨੇ ਇਹਨੂੰ ਅੱਖਾਂ ਹੀ ਕੱਢਤੀਆਂ, ਪੂਰੇ ਇਹਦੇ ਆਈਬਾਲਸ ਹੀ ਦੇਖੋ ਬਾਹਰ ਕੱਢ ਦਿੱਤੇ ਨੇ।
ਔਰ ਕੱਢ ਮੇਬੀ, ਸਾਨੂੰ ਤੇ ਲੱਗਦਾ ਜਿਸ ਤਰ੍ਹਾਂ ਬਲੈਕ ਮੈਜਿਕ ਵਾਲੇ ਆ, ਕਾਲਾ ਡੌਗ ਹੈ, ਤੇ ਇਹਨੂੰ ਕਰਕੇ ਵੱਲੇ ਜਿਹੜੇ ਆ ਝਾੜੀਆਂ ਦੇ ਵਿੱਚ ਸੁੱਟ ਦਿੱਤਾ।
ਸ਼ਰਾਰਤ ਦੇ ਮਾਰੇ ਕੱਢੇ ਕਿਸੇ ਨੇ?
ਉਹ ਤੇ ਕੋਈ ਆਪਣੇ ਡੌਗ ਨੂੰ ਸੈਰ ਕਰਾ ਰਿਹਾ ਸੀ, ਉਹਨੇ ਇਹਦੀ ਰੋਣ ਦੀ ਆਵਾਜ਼ ਸੁਣੀ ਤੇ ਉਹਨੇ ਪਿਕ ਕਰਕੇ ਇੱਥੇ ਲੈ ਆਇਆ। ਬਹੁਤ ਕਰੂਐਲਿਟੀ, ਬਹੁਤ ਜ਼ਿਆਦਾ। ਅਗਰ ਪਿਆਰ ਕਰਨ ਵਾਲੇ ਆ ਨਾ, ਤੇ ਉਹਦੇ ਨਾਲ ਕਰੂਐਲਿਟੀ ਵੀ ਓਨੀ ਜ਼ਿਆਦਾ ਹੈ।
ਸੋ ਇਹ ਜਿਸ ਤਰ੍ਹਾਂ ਤੁਸੀਂ ਇਹ ਕੇਸ ਦੱਸਿਆ, ਬਾਕੀ ਕਈ ਇਸ ਤਰ੍ਹਾਂ ਦੇ ਕੇਸ ਹੁੰਦੇ ਹੋਣਗੇ ਜਿਹੜੇ ਕਿ ਪਰੇਸ਼ਾਨ ਕਰਦੇ ਆ, ਪਰ ਉਹਨਾਂ ਨੂੰ ਕਿਵੇਂ ਨਿਕਲਦੇ ਹੋ ਇਹਦੇ ਵਿੱਚੋਂ? ਇੰਨੇ ਜ਼ਿਆਦਾ ਡੌਗਸ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਕਿਵੇਂ ਮੈਨੇਜ ਕਰਦੇ ਹੋ? ਸਾਰਾ ਦਿਨ ਦੀ ਰੂਟੀਨ ਕੀ ਤੁਹਾਡੀ? ਰੋਜ਼ ਇੱਥੇ ਆਉਂਦੇ ਹੋ?
ਮੈਂ ਜੀ ਬਿਲਕੁਲ ਸੰਡੇ ਆਫ ਲੈਂਦੀ ਆ ਇੱਕ, ਮਤਲਬ ਫਿਜ਼ੀਕਲੀ ਮੇਰਾ ਆਫ ਹੁੰਦਾ ਆ, ਲੇਕਿਨ ਮੈਂਟਲੀ ਮੈਂ ਇੱਥੇ ਹੀ ਹੁੰਨੀ ਆ। ਬਾਕੀ 6 ਡੇਜ਼ ਮੈਂ ਸਵੇਰੇ ਆ ਜਾਂਦੀ ਆ, ਸ਼ਾਮ ਤੱਕ ਮੈਂ ਇੱਥੇ ਰਹਿੰਦੀ ਆ। ਸਾਰਾ ਦੇਖਣਾ, ਮੈਨੇਜ ਕਰਨਾ, ਸਾਰਾ ਸਟਾਫ ਹੈ। ਮਤਲਬ ਕੋਸ਼ਿਸ਼ ਕਰਦੇ ਆ ਕਿ ਜਿੰਨੇ ਡੌਗ ਸਾਡੇ ਕੋਲ ਆ ਗਏ ਆ, ਅਸੀਂ ਇਹਨਾਂ ਨੂੰ ਬੈਸਟ ਦਈਏ। ਇਹੀ ਸਾਡੀ ਜਿਹੜੀ ਆ ਮੇਨ ਏਮ ਤੇ ਟਾਰਗੇਟ ਹੈ।
ਸੋ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ। ਕਈ ਲੋਕ ਗੱਲਾਂ ਵੀ ਕਰਦੇ ਹੋਣਗੇ, ਕਈ ਐਸੇ ਲੋਕ ਹੁੰਦੇ ਆ ਜੋ ਇੰਨੀ ਜਿਹੜੀ ਸੇਵਾ ਭਾਵਨਾ ਹੈ, ਉਸ ਤੇ ਵੀ ਸਵਾਲ ਚੁੱਕਦੇ ਆ, ਫਿਰ ਉਹ ਗੱਲਾਂ ਮਨ ਨੂੰ ਚੁੱਭਦੀਆਂ ਹੁੰਦੀਆਂ?
ਬਹੁਤ ਚੁੱਭਦੀਆਂ ਨੇ। ਕਈ ਕਹਿੰਦੇ ਆ ਜੀ ਇਹ ਮੇਬੀ ਬਲੈਕ ਮਨੀ ਵਾਈਟ ਹੋ ਰਹੀ ਹੈ ਇੱਥੇ। ਕਈ, ਐਕਚੁਅਲੀ ਮੈਂ ਗਵਰਨਮੈਂਟ EMPLOYEE ਸੀ ਤਾਂ ਮੈਂ ਵੀਆਰਐਸ ਲੈ ਲਈ ਔਰ ਮੈਨੂੰ ਚਲੋ ਪੈਨਸ਼ਨ ਮਿਲ ਰਹੀ ਹੈ। ਕਈ ਕਹਿੰਦੇ ਆ ਕਿ ਇਹ ਇਸ ਤਰ੍ਹਾਂ ਕਿਸ ਤਰ੍ਹਾਂ ਪੋਸੀਬਲ ਹੈ ਕਿ ਕੋਈ ਗਵਰਨਮੈਂਟ ਜੌਬ ਛੱਡ ਕੇ ਕੁੱਤਿਆਂ ਦਾ ਕੰਮ ਕਰੇ। ਮਤਲਬ ਲੋਕਾਂ ਨੂੰ ਲੱਗਦਾ ਆ ਕਿ ਸੇਵਾ ਕਿਸ ਤਰ੍ਹਾਂ ਕੋਈ ਕਰ ਸਕਦਾ ਆ ਬਿਨਾਂ ਪੈਸੇ ਤੇ। ਹੋਰ ਵੀ ਬਹੁਤ ਕੁਝ ਐਲੀਗੇਸ਼ਨਸ ਲੱਗਦੀਆਂ ਨੇ। ਪਹਿਲਾਂ ਬਹੁਤ ਮਨ ਦੁਖੀ ਹੁੰਦਾ ਸੀਗਾ ਸੁਣ ਕੇ, ਪਰ ਹੁਣ ਨਹੀਂ। ਹੁਣ ਅਸੀਂ ਕਹਿੰਦੇ ਆ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹ ਬਿਜ਼ਨਸ ਹੈ ਤੇ ਤੁਸੀਂ ਵੀ ਖੋਲੋ। ਅਗਰ ਤੁਹਾਨੂੰ ਲੱਗਦਾ ਇਹਦੇ 'ਚ ਇੰਨਾ ਪ੍ਰੋਫਿਟ ਹੈ ਤੇ ਤੁਸੀਂ ਵੀ ਖੋਲ ਲਓ ਫਿਰ। ਅਸੀਂ ਤੇ ਬਾਕੀ ਹਰ ਚੀਜ਼ ਆਪਾਂ ਹਰ ਵੇਲੇ ਲੜ ਨਹੀਂ ਸਕਦੇ ਨਾ ਲੋਕਾਂ ਦੇ ਨਾਲ। ਕੁਝ ਗੱਲਾਂ ਪਰਮਾਤਮਾ ਤੇ ਛੱਡਣੀਆਂ ਪੈਂਦੀਆਂ ਨੇ, ਤੁਹਾਡਾ ਕੰਮ ਬੋਲਣਾ ਚਾਹੀਦਾ ਆ। ਤੇ ਮੈਨੂੰ ਲੱਗਦਾ ਆ ਕਿ ਅਗਰ ਮੈਂ ਕੁਝ ਕਰ ਰਹੀ ਆ ਨਾ, ਵੋਲੰਟੀਅਰਸ ਨੂੰ ਔਰ ਲੋਕਾਂ ਨੂੰ ਮੇਰੇ ਤੇ ਇੰਨਾ ਫੇਥ ਹੈ, ਮੇਰਾ ਕੰਮ ਬੋਲ ਰਿਹਾ ਆ। ਬਾਕੀ ਦੇਖੋ, ਗਲਤੀਆਂ ਤੇ ਮੈਂ ਵੀ ਇੱਕ ਹਿਊਮਨ ਬੀਇੰਗ ਹੈ, ਮੇਰੇ ਕੋਲੋਂ ਵੀ ਗਲਤੀਆਂ ਹੁੰਦੀਆਂ ਨੇ, ਪਰ ਕੋਸ਼ਿਸ਼ ਸਾਡੀ ਇਹ ਆ ਕਿ ਆਉਣ ਵਾਲੇ 5 ਸਾਲਾਂ 'ਚ ਇਸ ਗੁਰੂ ਦੀ ਨਗਰੀ ਦੇ ਵਿੱਚ ਹਰ ਡੌਗ ਨੂੰ ਅਸੀਂ ਸਟਰਲਾਈਜ਼ ਕਰ ਦਈਏ, ਤਾਂ ਕਿ ਉਹਨਾਂ ਨੂੰ ਬੱਚੇ ਨਾ ਮਰਨ ਉਹਨਾਂ ਦੇ, ਜਾਂ ਉਹਨਾਂ ਤੇ ਕਰੂਐਲਿਟੀ ਜਿਹੜੀ ਆ ਉਹ ਐਟਲੀਸਟ ਘਟ ਜੇ। ਜਿੰਨੇ ਕੁ ਵੀ ਹੋਣ, ਉਹਨਾਂ ਦੀ ਜਿੰਨੀ ਲਾਈਫ ਹੈਗੀ ਆ, ਉਹ ਆਪਣੀ ਅੱਛੀ ਤਰ੍ਹਾਂ ਲਾਈਫ ਜੀਣ।
ਡੌਗ ਬਾਈਟਸ ਦੇ ਕੇਸ ਕਾਫੀ ਅੱਜਕੱਲ ਨਿਕਲਦੇ ਪਏ ਆ। ਸਰਕਾਰ ਨੇ ਵੀ ਕਿਹਾ ਕਿ ਜਿਹੜਾ ਡੌਗ ਬਾਈਟ ਕਰੇਗਾ ਉਹਨੂੰ ਮੁਆਵਜ਼ਾ ਦੇਵਾਂਗੇ। ਤੁਹਾਨੂੰ ਕੀ ਲੱਗਦਾ ਕਿ ਅਸਲ ਦੇ ਵਿੱਚ ਇਹ ਜਿਹੜੇ ਡੌਗ ਬਾਈਟਸ ਕਰਦੇ ਆ, ਕਾਰਨ ਕੀ ਹੈ, ਇਹਨੂੰ ਕਿਵੇਂ ਠੀਕ ਕਰ ਸਕਦੇ ਆ?
ਦੋ ਕਾਰਨ ਨੇ। ਇੱਕ ਤੇ ਹੈਗਾ ਕਿ ਅਗਰ ਡੌਗ ਸਟਰਲਾਈਜ਼ਡ ਨਹੀਂ ਆ, ਜਦੋਂ ਫੀਮੇਲਸ ਹੀਟ ਤੇ ਆਉਂਦੀਆਂ ਨੇ ਨਾ, ਮੇਲ ਡੌਗ ਜਿਹੜੇ ਨੇ ਉਹ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਂਦੇ ਨੇ, ਤੇ ਉਸ ਟਾਈਮ ਤੇ ਅਗਰ ਉਹਨਾਂ ਦੇ ਸਾਹਮਣੇ ਕੋਈ ਹਿਊਮਨ ਆਏਗਾ ਤੇ ਉਹ ਡੌਗ ਬਾਈਟ ਹੋਏਗੀ। ਤਾਂ ਅਗਰ ਅਸੀਂ ਪੋਪੂਲੇਸ਼ਨ ਨੂੰ ਕੰਟਰੋਲ ਕਰ ਲੈਂਦੇ ਆ, ਡੌਗਸ ਨੂੰ ਅਸੀਂ ਸਟਰਲਾਈਜ਼ ਕਰ ਦਿੰਨੇ ਆ, ਤਾਂ ਨੈਚੁਰਲੀ ਡੌਗਸ ਦਾ ਅਗਰੈਸ਼ਨ ਜਿਹੜਾ ਹੈ ਕਾਫੀ ਘਟ ਜਾਂਦਾ ਸਟਰਲਾਈਜੇਸ਼ਨ ਤੋਂ ਬਾਅਦ। ਸੈਕਿੰਡ ਇਹ ਹੈਗਾ ਆ ਭੁੱਖ।
ਭੁੱਖਾ ਅਗਰ ਇਹ ਹੈਗਾ ਆ ਕੋਈ ਤੇ ਉਹਨੇ ਨੈਚੁਰਲੀ ਉਹਨੇ ਕੱਟਣਾ ਹੀ ਹੈ। ਅਗਰ ਖਾਣਾ ਨਹੀਂ ਮਿਲ ਰਿਹਾ ਡੌਗ ਨੂੰ 2 ਦਿਨ, ਇੱਕ ਦਿਨ, ਕਿਸੇ ਦਾ ਦਿਲ ਕਰੇਗਾ ਰੋਟੀ ਪਾਏਗਾ? ਨਹੀਂ, ਉਹਨਾਂ ਨੂੰ ਖਾਣੇ ਦੀ ਸਰਚ ਵਿੱਚ ਜਾਣਾ ਪਏਗਾ। ਤੇ ਮੰਨ ਲਓ 2 ਦਿਨ ਦਾ ਭੁੱਖਾ ਕੁੱਤਾ ਆ, ਉਹ ਖਾਣੇ ਦੀ ਸਰਚ 'ਚ ਗਿਆ, ਉਹਨੂੰ ਖਾਣਾ ਨਹੀਂ ਮਿਲਿਆ, ਅੱਗੋਂ ਕਿਸੇ ਨੇ ਉਹਨੂੰ ਜਿਹੜਾ ਆ ਪੱਥਰ ਮਾਰਿਆ, ਅਗਰੈਸ਼ਨ ਆਉਣਾ ਹੀ ਆਉਣਾ ਆ। ਠੰਡ ਆ ਗਈ ਆ ਤਾਂ ਉਹਨਾਂ ਨੂੰ ਕੁਝ ਮਿਲ ਨਹੀਂ ਰਿਹਾ, ਸੌਣ ਲਈ ਕੁਝ ਨਹੀਂ ਮਿਲ ਰਿਹਾ, ਗਰਮੀ ਆ ਗਈ ਆ, ਪਾਣੀ ਨਹੀਂ ਮਿਲ ਰਿਹਾ। ਸੋ ਇਹ ਦੋ ਤਿੰਨ ਰੀਜ਼ਨਸ ਹੈਗੇ ਆ, ਕਿਉਂਕਿ ਮੈਂ ਜੋ ਨੋਟ, ਠੀਕ ਹੈ, 100 ਚੋਂ ਇੱਕ ਇਦਾਂ ਦਾ ਡੌਗ ਹੋਏਗਾ ਜੋ ਇੰਟੈਂਸ਼ਨਲੀ ਅਗਰੈਸਿਵ ਹੈਗਾ, ਅਸੀਂ ਮੰਨਦੇ ਆ, ਪਰ ਉਹਦੇ ਪਿੱਛੇ ਅਸੀਂ 99 ਡੌਗਸ ਨੂੰ ਅਸੀਂ ਕਲਪ੍ਰਿਟ ਨਹੀਂ ਬਣਾ ਸਕਦੇ। ਅਸੀਂ ਬਹੁਤ ਲੋਕਾਂ ਨੂੰ ਹੱਥ ਹੀ ਜੋੜਦੇ ਆ ਕਿ ਇਹਨਾਂ ਨੂੰ ਖਾਣਾ ਪਾਓ, ਇਹਨਾਂ ਨੂੰ ਸ਼ੈਲਟਰ ਦਿਓ, ਇਹਨਾਂ ਨੂੰ ਥੋੜਾ ਜਿਹਾ ਆਪਣੇ ਅੰਦਰ ਪਿਆਰ ਦੀ ਭਾਵਨਾ ਰੱਖੋ। ਹੁਣ ਮੇਰੇ ਕੋਲ ਆਲਮੋਸਟ 10,000 ਡੌਗਸ ਮੇਰਾ ਇੱਥੋਂ ਆ ਕੇ ਸਟਰਲਾਈਜ਼ ਹੋ ਕੇ ਜਿਹੜਾ ਆ ਗਿਆ ਆ। ਮੈਂ ਹਰ ਕੈਨਲ 'ਚ ਜਾਂਦੀ ਔਰ ਮੈਂ ਤੁਹਾਨੂੰ ਦਿਖਾ ਵੀ ਸਕਦੀ ਆ, ਕਦੀ ਕਿਸੇ ਡੌਗ ਨੇ ਘੂਰਿਆ ਨਹੀਂ, ਉਹ ਪਿਆਰ ਕਰਦੇ ਨੇ ਤੁਹਾਨੂੰ। ਸੋ ਜਿਹੜਾ ਡੌਗ ਤੁਹਾਨੂੰ ਸਮੈਲ ਕਰ ਰਿਹਾ ਨਾ, ਉਹ ਤੁਹਾਡੇ ਬਲੱਡ 'ਚੋਂ ਤੁਹਾਡੀ ਭਾਵਨਾ ਨੂੰ ਦੇਖ ਰਿਹਾ ਆ। ਅਗਰ ਅੰਦਰ ਪਿਆਰ ਹੈ, ਨਫ਼ਰਤ ਨਹੀਂ ਹੈ, ਡੌਗ ਨਹੀਂ ਬਾਈਟ ਕਰੇਗਾ। 2 ਦਿਨ ਕਿਸੇ ਡੌਗ ਨੂੰ ਤੁਸੀਂ ਬਿਸਕਿਟ ਹੀ ਪਾ ਦਿਓ, ਉਹ ਨਹੀਂ ਬਾਈਟ ਕਰੇਗਾ। ਬਾਕੀ ਹਿਊਮਨਸ ਦੇ ਵਿੱਚ ਵੀ ਤੇ ਆਪਾਂ ਦੇਖੋ ਨਾ ਕਿੰਨੇ ਜਿਹੜੇ ਨੇ ਇਹੋ ਜਿਹੇ ਲੋਕਾਂ ਦੇ ਨਾਲ ਸਰਵਾਈਵ ਕਰ ਰਹੇ ਆ ਜਿਨ੍ਹਾਂ ਨੂੰ ਅਸੀਂ ਨਹੀਂ ਚਾਹੁੰਦੇ। ਰੇਪਿਸਟ ਨੇ, ਕਲਪ੍ਰਿਟ ਨੇ, ਤੁਹਾਡੇ ਜਿਹੜੇ ਆ ਸਨੈਚਰਸ ਨੇ, ਮਰਡਰਰਸ ਨੇ, ਤੇ ਕੀ ਕੀਤਾ ਅਸੀਂ? ਮਾਰ ਥੋੜੀ ਦਿੱਤਾ ਉਹਨਾਂ ਨੂੰ। ਕੋ ਐਗਜ਼ਿਸਟੈਂਸ ਜਿਹੜੀ ਆ ਨਾ, ਲੋਕਾਂ ਨੂੰ ਸਮਝਣੀ ਚਾਹੀਦੀ ਆ ਕਿ ਇਸ ਯੂਨੀਵਰਸ ਦੇ ਵਿੱਚ ਅਗਰ ਅਸੀਂ ਆਏ ਆ ਨਾ, ਪਰਮਾਤਮਾ ਨੇ ਭੇਜਿਆ ਆ ਕੋ ਐਗਜ਼ਿਸਟੈਂਸ, ਅਸੀਂ ਕੁਝ ਕਿਸੇ ਨੂੰ ਦਈਏ ਤੇ ਕੁਝ ਕਿਸੇ ਤੋਂ ਲਈਏ। ਸੋ ਇਹ ਕੁਝ ਨਹੀਂ ਕਹਿੰਦੇ। ਬਾਕੀ ਰੇਬੀਜ਼ ਦੇ ਦੇਖੋ, ਉਹ ਤੇ ਰੇਬੀਜ਼ ਜਿਹੜੀ ਆ ਉਹ ਇੱਕ ਡਿਜ਼ੀਜ਼ ਹੈ, ਹਨਾ, ਉਹਨੂੰ ਅਸੀਂ ਨਹੀਂ ਰੋਕ ਸਕਦੇ। ਪਰ ਉਹਦਾ ਵੀ ਇਹੀ ਆ ਕਿ ਜਿੰਨੀ ਜਲਦੀ ਅਸੀਂ ਸਟਰਲਾਈਜ਼ ਕਰ ਦਾਂਗੇ ਡੌਗਸ ਨੂੰ, ਕਿਉਂਕਿ ਐਂਟੀ ਰੇਬੀਜ਼ ਸ਼ਾਟਸ ਵੀ ਅਸੀਂ ਲਾਉਂਦੇ ਆ, ਜਿੰਨੇ ਥੋੜੇ ਡੌਗਸ ਹੋਣਗੇ ਅਸੀਂ ਉਹਨਾਂ ਨੂੰ ਅੱਛੀ ਤਰ੍ਹਾਂ ਜਿਹੜਾ ਆ ਡੀਲ ਕਰ ਸਕਾਂਗੇ।
ਸੋ ਕਾਫੀ ਡੌਗਸ ਨੇ ਤੇ ਇਹਨਾਂ ਨੂੰ ਫੀਡ ਕੀ ਕਰਦੇ ਹੋ ਸਾਰੇ ਦਿਨ?
ਫੀਡ ਜਿਹੜੇ ਤੇ ਸਾਡੇ ਸਟਰਲਾਈਜੇਸ਼ਨ ਲਈ ਡੌਗਸ ਆਉਂਦੇ ਆ, ਰਾਈਸ, ਦਲੀਆ ਐਂਡ ਚਿਕਨ ਅਸੀਂ ਉਹ ਦੋ ਟਾਈਮ ਬਣਦਾ ਆ ਔਰ ਉਹਨਾਂ ਨੂੰ ਦਿੰਦੇ ਆ। ਤੇ ਜਿਹੜੇ ਸਾਡੇ ਕੋਲ ਪਰਮਾਨੈਂਟ ਡੌਗਸ ਹੈ, ਉਹਨਾਂ ਨੂੰ ਅਸੀਂ ਸ਼ਾਮ ਨੂੰ ਜਿਹੜਾ ਆ ਉਹਦੇ ਵਿੱਚ ਚਪਾਤੀਜ਼ ਬਣਵਾਉਂਦੇ ਆ, ਹਰ ਡੌਗ ਦੇ ਅਕੋਰਡਿੰਗਲੀ। ਜਿੰਨੇ ਡੌਗ ਆ, ਅਗਰ ਜਿਸ ਤਰ੍ਹਾਂ ਹੁਣ ਇਸ ਵੇਲੇ 35 40 ਪਰਮਾਨੈਂਟ ਆ, ਉਹ ਲੇਡੀ 80, 85, 100 ਦੇ ਨਜ਼ਦੀਕ ਫੁਲਕੇ ਬਣਾ ਕੇ ਜਾਂਦੀ ਆ। ਉਹ ਰੋਟੀਆਂ ਅਸੀਂ ਫਿਰ ਫੋਰ ਅ ਚੇਂਜ ਇਹਨਾਂ ਨੂੰ ਸ਼ਾਮ ਨੂੰ, ਕਿਉਂਕਿ ਇਹਨਾਂ ਨੇ ਤੇ ਸਾਰੀ ਜਿੰਨੀ ਇਹਨਾਂ ਦੀ ਜ਼ਿੰਦਗੀ ਆ ਹੁਣ ਸਾਡੇ ਕੋਲ ਹੀ ਰਹਿਣਾ ਆ। ਬਾਕੀ ਜਦੋਂ ਗਰਮੀਆਂ ਆਉਂਦੀਆਂ ਨੇ, ਫਿਰ ਸਾਰੇ ਡੌਗਸ ਨੂੰ ਲੱਸੀ ਦੇਈਦੀ ਆ ਦੁਪਹਿਰ ਦੇ ਟਾਈਮ। ਮਈ ਤੋਂ ਸਟਾਰਟ ਹੋ ਜਾਣਾ ਆ ਐਂਡ ਮਿਡ ਆਫ ਅਕਤੂਬਰ ਤੱਕ ਜਿਹੜੀ ਆ ਨਾ ਇਹਨਾਂ ਨੂੰ ਅਸੀਂ ਲੱਸੀ ਦੇਈਦੀ ਆ।
ਸੋ ਡੌਗਸ ਨੂੰ ਇੱਕ ਹੁੰਦਾ ਨਾ ਕਿ ਸਾਂਭ ਸੰਭਾਲ ਵਾਸਤੇ ਕੀ ਚੀਜ਼ ਦੀ ਜ਼ਿਆਦਾ ਲੋੜ ਹੁੰਦੀ ਹੈ? ਘਰਾਂ ਦੇ ਵਿੱਚ ਦੇਖਦੇ ਆ ਕਿ ਪਾਲਤੂ ਜਿਹੜੇ ਕੁੱਤੇ ਪਾਲੇ ਹੁੰਦੇ ਲੋਕਾਂ ਨੇ, ਉਹ ਬਾਹਰ ਦੀਆਂ ਬਰੀਡਸ ਹੁੰਦੀਆਂ ਨੇ ਜ਼ਿਆਦਾਤਰ।
ਹਾਂਜੀ ਹਾਂਜੀ
ਸਟ੍ਰੇ ਡੌਗਸ ਅਸੀਂ ਹੁੰਦੇ ਕਿ ਮਾਰ ਦਈਏ, ਭਜਾ ਦਈਏ ਜਾਂ ਕੁਝ ਕਰ ਲਈਏ, ਉਹ ਕੀ ਕਾਰਨ?
ਹਾਂਜੀ, ਇਹ ਡਿਫਰੈਂਸ ਵੀ ਸਮਝਣਾ ਚਾਹੀਦਾ ਆ। ਜਿੰਨੇ ਦੇਖੋ ਜਿਹੜੇ ਬਰੀਡ ਡੌਗਸ ਆ ਨਾ, ਅਗਰ ਤੁਸੀਂ ਦੇਖੋਗੇ, ਉਹਨਾਂ ਦਾ ਖਰਚਾ ਬਹੁਤ ਜ਼ਿਆਦਾ ਆ, ਸਪੈਸ਼ਲ ਡਾਈਟ, ਸਪੈਸ਼ਲ ਫੀਡਸ, ਬਿਮਾਰ ਵੀ ਜ਼ਿਆਦਾ ਹੁੰਦੇ ਨੇ। ਪਰ ਅਗਰ ਅਸੀਂ ਕੰਪੇਅਰ ਕਰੀਏ ਆਪਣੀ ਇੰਡੀਅਨ ਬਰੀਡ ਦੇ ਨਾਲ, ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਦੋ ਟਾਈਮ ਖਾਣਾ, ਇੱਕ ਟਾਈਮ ਖਾਣੇ ਨਾਲ ਵੀ ਚੱਲੂਗਾ। ਸਰਦੀ ਆ ਗਈ ਆ ਤੇ ਨੀਚੇ ਬੋਰੀ ਪਾ ਦਿਓ, ਗਰਮੀ ਆ ਤੇ ਇਹਨਾਂ ਨੂੰ ਪਾਣੀ ਰੱਖ ਦਿਓ ਤੇ ਥੋੜਾ ਜਿਹਾ ਪਿਆਰ, ਬਸ ਇਹਨਾਂ ਨੂੰ ਇਹੀ ਚਾਹੀਦਾ। ਲੇਕਿਨ ਬਰੀਡ ਡੌਗਸ ਆ, ਦੇਖੋ, ਆਹ ਬਰੀਡ ਡੌਗ ਆ, ਕਿਸੇ ਨੇ ਅਬੈਂਡਨ ਕੀਤਾ ਆ, ਇਹਦੀ ਸਕਿਨ ਦੀ ਪ੍ਰੋਬਲਮ ਆ ਗਈ, ਇਹਨੂੰ ਅਬੈਂਡਨ ਕਰਤਾ। ਮੇਰੇ ਕੋਲ ਬਹੁਤ ਡੌਗਸ ਇਸ ਤਰ੍ਹਾਂ ਦੇ ਆਉਂਦੇ ਆ ਜਿਹੜੇ ਅਸੀਂ ਰੋਡ ਸਾਈਡ ਫੜੀਦੇ ਆ। ਬਰੀਡ ਡੌਗਸ ਨੂੰ ਵੀ ਲੋਕ ਅਬੈਂਡਨ ਕਰ ਰਹੇ ਆ ਕਿ ਜਦੋਂ ਇਹਨਾਂ ਦਾ ਖਰਚਾ ਨਹੀਂ ਚੁੱਕ ਸਕਦੇ, ਟ੍ਰੀਟਮੈਂਟ ਨਹੀਂ ਕਰਾ ਸਕਦੇ। ਲੂਨਾ, ਨਾ ਬੱਚਾ, ਨੋ ਪਰੀ, ਨੋ।
ਸੋ ਜਿਹੜੇ ਕੋਲ ਨੇ ਤੁਹਾਡੇ, ਸਭ ਦੇ ਨਾਮ ਰੱਖੇ ਹੋਏ?
ਸਾਰਿਆਂ ਦੇ ਨਾਮ ਹੈ ਜੀ।
ਜਦੋਂ ਪਹੁੰਚਦੇ ਹੋ ਤਾਂ ਫਿਰ ਸਾਰੇ ਭੱਜ ਕੇ ਆਉਂਦੇ ਹੋਣ?
ਸਵੇਰੇ ਜਦੋਂ ਕਾਰ ਆਉਂਦੀ ਆ ਤੇ ਇਹਨਾਂ 'ਚ ਫਿਰ ਲੜਾਈ ਹੁੰਦੀ ਆ ਕਿ ਅਸੀਂ ਮਿਲਣਾ ਆ ਪਹਿਲਾਂ ਜਾ ਕੇ।
ਸੋ ਇਹ ਜਿਹੜੀ ਸੇਵਾ ਆ ਤੁਹਾਨੂੰ ਦਿਲੋਂ ਜਿਹੜੀ ਨਿਕਲੀ ਸੇਵਾ ਭਾਵਨਾ, ਸੋ ਇੱਥੇ
ਥੱਕੀਦਾ ਨਹੀਂ ਆ, ਕਦੀ ਥਕਾਵਟ ਨਹੀਂ ਹੋਈ ਇੱਥੇ ਆ ਕੇ। ਹਾਂ, ਘਰ ਫ੍ਰੀ ਹੈਗੇ ਹੋ ਤੇ ਥਕਾਵਟ ਹੋ ਜਾਏਗੀ, ਲੇਕਿਨ ਇੱਥੇ ਆ ਕੇ ਥਕਾਵਟ ਨਹੀਂ। ਸਾਰਾ ਦਿਨ ਮਤਲਬ ਕੁਛ ਨਾ ਕੁਛ ਮੈਨੂੰ ਅੱਛਾ ਲੱਗਦਾ ਹੈ ਇਹਨਾਂ ਦੇ ਲਈ ਕਰਨਾ।
ਫੈਮਿਲੀ ਸਪੋਰਟ ਕਰਦੀ ਪੂਰਾ?
ਹਾਂਜੀ, ਪੂਰੀ ਸਪੋਰਟ ਹੈ ਜੀ ਫੈਮਿਲੀ ਦੀ।
ਸੋ ਇਹ ਹੈ ਕਿ ਕਿੰਨੇ ਕੁ ਜਿਹੜੇ ਇੱਥੇ ਕੰਮ ਕਰਦੇ EMPLOYEES ਜਾਂ ਜਿਹੜੇ ਸੇਵਾ ਵਾਲੇ, ਸੋ ਪੂਰਾ ਪ੍ਰੋਸੈਸ ਕੀ ਹੁੰਦਾ ਜਦੋਂ ਡੌਗਸ ਨੂੰ ਲੈ ਕੇ ਆਉਂਦੇ ਹੋ?
ਸਾਡੇ ਕੋਲ ਇੱਥੇ ਸਟਾਫ ਦੇ ਵਿੱਚ ਜਿਸ ਤਰ੍ਹਾਂ ਸੰਦੀਪ ਹੈ ਲੜਕਾ ਮੈਨੇਜਰ, ਰਿਕਾਰਡ ਕੀਪਿੰਗ ਸਾਰੀ ਉਹਦੀ ਆ, ਕਿਉਂਕਿ ਕਾਫੀ ਜ਼ਿਆਦਾ ਰਿਕਾਰਡ ਸਾਨੂੰ ਰੱਖਣਾ ਪੈਂਦਾ ਆ। ਫਿਰ ਉਸ ਤੋਂ ਬਾਅਦ ਸਾਡੇ ਕੋਲ ਤਿੰਨ ਕੈਚਰਸ ਨੇ ਜਿਨ੍ਹਾਂ ਨੇ ਸਵੇਰੇ ਕੈਚਿੰਗ ਕਰਕੇ ਲੈ ਕੇ ਆਉਣੇ ਆ ਡੌਗਸ। ਇੱਕ ਡਾਕਟਰ ਸਾਹਿਬ ਨੇ, ਇੱਕ ਪੈਰਾਵੈਟ ਹੈ, ਨਾਲ ਦੋ ਹੈਲਪਰ ਨੇ ਜਿਨ੍ਹਾਂ ਨੇ ਨਾਲ ਸਰਜਰੀਜ਼ ਕਰਾਉਣੀਆਂ ਨੇ। ਚਾਰ ਮੇਰੇ ਕੋਲ ਸਵੀਪਰ ਨੇ। ਦੋ ਸਵੀਪਰ ਪਰਮਾਨੈਂਟਲੀ ਇੱਧਰ ਰਹਿੰਦੇ ਸਾਰਾ ਦਿਨ। ਇੱਕ ਜਿਹੜਾ ਲੜਕਾ ਆ, ਉਹ ਕੇਅਰ ਵੀ ਕਰਦਾ ਆ ਡੌਗਸ ਦੀ ਔਰ ਖਾਣਾ ਵਗੈਰਾ ਉਹਨਾਂ ਨੂੰ ਖਵਾਉਣਾ ਪਰਲੀ ਸਾਈਡ ਹੈਗਾ, ਉਹ ਸਾਰਾ ਦਿਨ ਉਹਨੇ ਉੱਥੇ ਰਹਿਣਾ। ਔਰ ਇੱਕ ਫੋਰਥ ਸਪੇਅਰ ਹੈ ਕਿ ਕਿਸੇ ਵੇਲੇ ਅਗਰ ਕੋਈ ਨਹੀਂ ਆਇਆ ਜਾਂ ਪ੍ਰੋਬਲਮ ਹੈ ਉਹਨੂੰ ਅਸੀਂ। ਸੋ ਫੋਰ ਸਵੀਪਰ ਨੇ ਮੇਰੇ ਕੋਲ। ਸੋ ਆਲਮੋਸਟ ਮੈਨੂੰ ਲੱਗਦਾ ਆ 10 ਤੋਂ ਉੱਪਰ ਦਾ ਸਟਾਫ ਹੈ ਮੇਰੇ ਕੋਲ ਇੱਥੇ।
ਜਿਵੇਂ ਕਈ ਵਾਰ ਹੁੰਦਾ, ਮੇਰਾ ਆਖਰੀ ਸਵਾਲ ਹੈ, ਲੋਕ ਕਹਿੰਦੇ ਨੇ ਕਿ ਸਰਕਾਰਾਂ ਜਾਂ ਪ੍ਰਸ਼ਾਸਨ ਇਹਨਾਂ ਜਿਹੜੇ ਅਵਾਰਾ ਨੇ ਜਾਂ ਜਿਹੜੇ ਬੇਸਹਾਰਾ ਨੇ, ਇਹਨਾਂ ਵਾਸਤੇ ਕੁਝ ਨਹੀਂ ਕਰਦੇ, ਪਰ ਤੁਹਾਨੂੰ ਕੀ ਲੱਗਦਾ ਕਿ ਕਿਵੇਂ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ ਜਾਂ ਇਹਨਾਂ ਨਾਲ ਕਿਵੇਂ ਵਿਵਹਾਰ ਹੋਣਾ ਚਾਹੀਦਾ?
ਗਵਰਨਮੈਂਟ ਕਰਦੀ ਆ, ਲੇਕਿਨ ਨਾ ਪ੍ਰੋਸੈਸ ਬੜਾ ਸਲੋ ਆ। ਪਹਿਲਾਂ ਟੈਂਡਰ ਨਿਕਲਿਆ ਸੀਗਾ ਤੇ ਉਸ ਟੈਂਡਰ ਨੂੰ ਰੀਨਿਊ ਕਰਨ ਦੇ ਵਿੱਚ ਪੂਰਾ 1 ਸਾਲ ਲਗਾਤਾ ਗਵਰਨਮੈਂਟ ਨੇ। ਹੁਣ ਜਿੱਥੇ ਆਪਾਂ ਚੇਨ ਬ੍ਰੇਕ ਕਰ ਦਾਂਗੇ ਸਰਜਰੀਜ਼ ਦੀ, ਤੇ ਇੱਕ ਸਾਲ ਦੇ ਵਿੱਚ ਤੇ ਜਿੰਨਾ ਕਿੰਨੇ ਡੌਗਸ ਨੇ ਫੇਰ ਬਰੀਡ ਕਰ ਜਾਣਾ। ਲੇਕਿਨ ਇਹ ਆ ਕਿ ਸਾਡੀ ਟਰਸਟ ਨੇ 4 ਸਾਲ ਤੋਂ ਸੰਡੇ ਨੂੰ ਛੱਡ ਕੇ ਕਦੀ ਕੰਮ ਹੀ ਨਹੀਂ ਬੰਦ ਕੀਤਾ। ਈਵਨ ਅਸੀਂ ਕੋਵਿਡ ਦੇ ਵਿੱਚ ਵੀ ਕੰਮ ਨਹੀਂ ਸੀ ਬੰਦ ਕੀਤਾ। ਸੋ ਇਹ ਚੇਨ ਬ੍ਰੇਕ ਨਹੀਂ ਹੋਣੀ ਚਾਹੀਦੀ। ਹੁਣ ਟੈਂਡਰ ਨਿਕਲਿਆ ਅਗਸਤ ਵਿੱਚ, ਅਸੀਂ ਟੈਂਡਰ ਲਿਆ ਆ 20,000 ਡੌਗਸ ਦਾ ਤੇ ਆਲਮੋਸਟ 50 ਸਰਜਰੀਜ਼ ਰੋਜ਼ ਹੋ ਰਹੀਆਂ ਨੇ। 20 ਇੱਥੇ ਫਤਿਹਗੜ੍ਹ ਸ਼ੁਕਰਚੱਕ ਵਾਲੇ ਸੈਂਟਰ ਔਰ 30 ਸਰਜਰੀਜ਼ ਨਾਰਾਇਣਗੜ੍ਹ ਜਿਹੜਾ ਆ ਕਾਰਪੋਰੇਸ਼ਨ ਦਾ ਸੈਂਟਰ ਹੈ। ਸੋ ਸਾਨੂੰ ਇਹ ਆ ਕਿ ਜਿੰਨੀ ਜਲਦੀ ਅਸੀਂ ਇਸ ਟਾਰਗੇਟ ਨੂੰ ਜਿਹੜਾ ਆ ਕੰਪਲੀਟ ਕਰੀਏ ਤੇ ਉਨੀ ਜਲਦੀ ਜਿਹੜਾ ਆ ਆਪਾਂ ਸਟਰਲਾਈਜੇਸ਼ਨ ਦਾ ਜਿਹੜਾ ਸਾਡਾ ਪ੍ਰੋਸੈਸ ਹੈ, ਉਹ ਕੰਪਲੀਟ ਹੋ ਸਕਦਾ ਹੈ।
ਸੋ ਇਹ ਜਿਹੜੀ ਇੱਕ ਸੇਵਾ ਹਰ ਕੋਈ ਕਰਦਾ ਹੈ, ਕੋਈ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਮਨ ਦੀ ਭਾਵਨਾਵਾਂ ਨੂੰ ਪ੍ਰਗਟ ਕਰਦਾ ਹੈ, ਪਰ ਬੇਸਹਾਰਾ ਦੇ ਵਾਸਤੇ ਜੋ ਐਡਾ ਵੱਡਾ ਕਦਮ ਚੁੱਕਿਆ ਗਿਆ, ਸੋ ਉਹ ਕਾਬਿਲੇ ਤਾਰੀਫ ਹੈ। ਜਿਸ ਤਰ੍ਹਾਂ ਦੇ ਨਾਲ ਬੇਸਹਾਰਾ ਡੌਗਸ ਨੂੰ ਕੈਚ ਕਰਕੇ ਉਹਨਾਂ ਦਾ ਜਿਹੜਾ ਇਲਾਜ ਆ ਉਹ ਕਰਵਾਇਆ ਜਾਂਦਾ ਹੈ, ਸਾਂਭ ਸੰਭਾਲ ਕੀਤੀ ਜਾਂਦੀ ਹੈ ਅਤੇ ਸਰਕਾਰ ਤੋਂ ਵੀ ਇਹ ਗੁਹਾਰ ਹੈ ਕਿ ਜਿਹੜਾ ਇਹ ਪ੍ਰੋਸੈਸ ਹੈ ਉਹਨੂੰ ਫਾਸਟ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਕਿ ਐਕਸੀਡੈਂਟਸ ਦੇ ਨਾਲ ਕਈ ਜਿਹੜੇ ਛੋਟੇ ਬੱਚੇ ਮਰ ਜਾਂਦੇ ਆ, ਉਹਨਾਂ ਦੇ ਵਾਸਤੇ ਕੋਈ ਪੁਖਤਾ ਇੰਤਜ਼ਾਮ ਕੀਤੇ ਜਾਣ ਅਤੇ ਲੋਕਾਂ ਨੂੰ ਵੀ ਬਹੁਤ ਵਧੀਆ ਅਪੀਲ ਕੀਤੀ ਹੈ ਕਿ ਉਹਨਾਂ ਜਿਹੜੇ ਬੇਸਹਾਰਾ ਨੇ ਉਹਨਾਂ ਨਾਲ ਪਿਆਰ ਨਾਲ ਜਿਹੜਾ ਡੀਲ ਆਇਆ ਜਾਵੇ ਤਾਂ ਜੋ ਸਾਰੇ ਆਪਣੇ ਤਰੀਕੇ ਨਾਲ ਰਹਿ ਸਕਣ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।